ਇਹ ਡਰੋਨ ਸਪਰੇਅ ਵਾਲਾ ਡਰੋਨ ਹੈ ਜੀ। ਇਹਦੀ ਪਾਣੀ ਦੀ ਕੰਪੈਸਿਟੀ ਹੈਗੀ ਹੈ 10 ਲੀਟਰ ਪਾਣੀ ਪੈਂਦਾ ਇਹ 'ਚ ਤੇ 1 ਏਕੜ ਸਪਰੇਅ ਹੋ ਜਾਂਦੀ ਹੈ ਇਹਦੇ ਨਾਲ 7 ਮਿੰਟਾਂ ਦੇ ਵਿੱਚ।
ਹਾਂ, ਬਹੁਤ ਵਧੀਆ, ਕਿਉਂਕਿ ਇਹਨੇ ਉੱਤੋਂ ਫੁਹਾਰਾ ਜਿਹੜਾ ਹੈਗਾ ਪੈਣਾ, ਬਾਕੀ ਉਹਦੇ ਜਿਹੜੇ ਪੱਖਿਆਂ ਦੀ ਹਵਾ ਬਹੁਤ ਹੈ। ਜਦੋਂ ਫਸਲ ਨੂੰ ਹਿਲਦੀ ਆ, ਲਹਿਰਾਉਂਦੀ ਜਿਵੇਂ ਆਪਾਂ ਕਹਿੰਦੇ ਹਾਂ, ਸਾਰੇ ਮਤਲਬ ਪੂਰੇ ਉਹ ਜਦੋਂ ਹਿਲਦੀ ਉਹਦੇ ਥਾਂ ਥਾਂ 'ਤੇ ਇੱਕ ਸਪਰੇਅ ਪੈਂਦੀ। ਹਾਂ, ਜਦੋਂ ਆਪਾਂ ਸਪਰੇਅ ਕਰਦੇ ਬੂਟਾ ਖੜ੍ਹਾ ਹੁੰਦਾ, ਪਰ ਜਦੋਂ ਇਹ ਬੂਟੇ 'ਤੇ ਨਾ ਹੁੰਦਾ ਪੂਰੀ ਇਹਨੂੰ ਹਵਾ ਨਾਲ ਹਿਲਾਉਂਦਾ ਜਾਂਦਾ ਅਤੇ ਪੂਰੀ ਮਤਲਬ ਬੂਟਾ ਭਿੱਜ ਜਾਂਦਾ ਦਵਾਈ ਨਾਲ।
ਜਿਹੜੀਆਂ ਜ਼ਿਆਦਾ ਹਾਈਟ ਵਾਲੀਆਂ ਫਸਲਾਂ ਜਿਵੇਂ ਮੱਕੀ, ਗੰਨਾ, ਸਰ੍ਹੋਂ ਹੋ ਗਈ, ਜਿਹਦੇ ਵਿੱਚ ਆਪਾਂ ਨੂੰ ਦਿੱਕਤ ਆਉਂਦੀ ਹੈ ਸਪਰੇਅ ਕਰਨ 'ਚ, ਉਹਨਾਂ 'ਤੇ ਇਹਦਾ ਰਿਜ਼ਲਟ ਬਹੁਤ ਵਧੀਆ ਮਿਲਦਾ। ਇਹ ਡਰੋਨ ਸਪਰੇਅ ਵਾਲਾ ਡਰੋਨ ਹੈ ਜੀ ਤੇ ਇਹ ਸੈਂਟਰ ਸਰਕਾਰ ਦੀ ਸਕੀਮ ਹੈ, ਉਹਦੇ ਅਧੀਨ ਆਪਾਂ ਲਿਆਂਦਾ ਇਹ। ਤੇ ਇਹਦੇ ਨਾਲ ਸਪਰੇਅ ਯਾਨੀ ਕਿ 1 ਏਕੜ 'ਚ 7 ਮਿੰਟਾਂ 'ਚ ਸਪਰੇਅ ਕਰ ਦਿੰਦਾ ਤੇ ਇਹਦੇ ਬੈਨੀਫਿਟ ਆ ਵੀ ਫਸਲ ਦਾ ਨੁਕਸਾਨ ਨਹੀਂ ਹੁੰਦਾ ਗਾ ਤੇ ਸਪਰੇਅ ਇੱਕ ਸਾਰ 'ਤੇ ਵਧੀਆ ਹੋ ਜਾਂਦੀ ਹੈ। ਇਹਦੇ 4 ਨਿਊਜ਼ਲਾਂ ਤੇ ਬੈਟਰੀਆਂ ਨਾਲ ਚੱਲਦਾ, 2 ਬੈਟਰੀਆਂ ਲੱਗਦੀਆਂ ਇਹ 'ਚ ਤੇ 20 ਮਿੰਟ ਇਹ ਫਲਾਈਟ ਕਰਦਾ ਉਹਦੇ ਨਾਲ ਤੇ 3 ਕੁ ਏਕੜ ਸਪਰੇਅ ਕਰ ਦਿੰਦਾ। ਹਾਂਜੀ, ਜਿਵੇਂ ਜਿਵੇਂ ਹੁਣ ਖੇਤੀ ਬਦਲੀ ਜਾਂਦੀ ਹੈ, ਆਧੁਨਿਕ ਹੋਈ ਜਾਂਦਾ ਕੰਮ, ਉਸ ਹਿਸਾਬ ਨਾਲ ਫਿਰ ਹੌਲੀ ਹੌਲੀ ਇਹਨਾਂ ਚੀਜ਼ਾਂ 'ਤੇ ਆਉਣਾ ਪੈਣਾ ਆਪਾਂ ਨੂੰ। ਤੇ ਬਾਕੀ ਦਵਾਈਆਂ ਦੇ ਟੈਕਨੀਕਲ ਵੀ ਉਹ ਜਿਹੇ ਆ ਰਹੇ ਆ ਵੀ ਜਿਹੜੇ ਘੱਟ ਪਾਣੀ 'ਚ ਕੰਮ ਕਰਦੇ ਆ ਉਹਨਾਂ ਨੂੰ ਵੀ ਵਧੀਆ ਰਿਜ਼ਲਟ ਮਿਲਦਾ। ਜਿਹੜੀਆਂ ਜ਼ਿਆਦਾ ਹਾਈਟ ਵਾਲੀਆਂ ਫਸਲਾਂ ਜਿਵੇਂ ਮੱਕੀ, ਗੰਨਾ, ਸਰ੍ਹੋਂ ਹੋ ਗਈ, ਜਿਹਦੇ ਵਿੱਚ ਆਪਾਂ ਨੂੰ ਦਿੱਕਤ ਆਉਂਦੀ ਹੈ ਸਪਰੇਅ ਕਰਨ 'ਚ, ਉਹਨਾਂ 'ਤੇ ਇਹਦਾ ਰਿਜ਼ਲਟ ਬਹੁਤ ਵਧੀਆ ਮਿਲਦਾ। ਇਹਦੀ ਪਾਣੀ ਦੀ ਕੰਪੈਸਿਟੀ ਹੈਗੀ ਹੈ 10 ਲੀਟਰ ਪਾਣੀ ਪੈਂਦਾ ਇਹ 'ਚ ਤੇ 1 ਏਕੜ ਸਪਰੇਅ ਹੋ ਜਾਂਦੀ ਹੈ ਉਹਦੇ ਨਾਲ 7 ਮਿੰਟਾਂ ਦੇ ਵਿੱਚ। ਨਾਲ ਆਪਾਂ ਨੂੰ ਮਿਲਦੀ ਹੈ ਈ ਰਿਕਸ਼ਾ ਤੇ ਉਹਦੇ ਵਿੱਚ ਸਾਰਾ ਪੈਕ ਹੋ ਜਾਂਦਾ ਸਮਾਨ, ਉਹਦੇ 'ਚ ਜਨਰੇਟਰ ਲੱਗਿਆ ਇੱਕ, ਤੇ ਜੇ ਆਪਾਂ ਨੂੰ ਖੇਤ ਵਿੱਚ ਜਦੋਂ ਬੈਟਰੀਆਂ ਡਾਊਨ ਹੋ ਜਾਂਦੀਆਂ ਉਹਦੇ ਨਾਲ ਹੀ ਚਾਰਜ ਹੋ ਜਾਂਦੀਆਂ ਖੇਤ ਦੇ ਵਿੱਚ ਹੀ। ਤੇ ਬਾਕੀ ਨੂੰ ਲੱਦ ਕੇ ਲਿਜਾਣ ਵਾਸਤੇ ਵਿੱਚੇ ਪਾਣੀ ਉਹਦੇ ਲੋਡ ਹੋ ਜਾਂਦਾ 10 ਏਕੜ ਦਾ, ਤੇ ਉਹ ਆਪਾਂ ਨੂੰ ਨਾਲ ਮਿਲਦੀ ਇਹਦੇ। ਮੱਕੀ ਤੇ ਆਉਣਾ, ਮੱਕੀ ਦੀ ਹਾਈਟ ਹੋ ਜਾਂਦੀ ਜ਼ਿਆਦਾ, ਉਹ ਤਾਂ ਫਿਰ ਗੋਭੇ 'ਚ ਉਹਦੇ 'ਚ ਸਪਰੇਅ ਆਪਣੇ ਤੋਂ ਸਹੀ ਨਹੀਂ ਹੁੰਦੀ, ਤੇ ਇਹਦੇ ਨਾਲ ਯਾਨੀ ਕਿ ਉੱਤੋਂ ਸਪਰੇਅ ਹੋਣੀ ਹੈ, ਬਾਕੀ ਇਹ ਹਵਾ ਨਾਲ ਉਹ ਸਾਰੇ ਉਹਦੇ ਪੱਤਿਆਂ 'ਚ ਚਲੀ ਜਾਂਦੀ ਹੈ ਹਵਾ ਨਾਲ, ਜਿਵੇਂ ਹੈਲਦੀ ਹੈ ਸਾਰੀ ਫਸਲ ਆ ਤੇ ਥੱਲੇ ਤੱਕ ਸਪਰੇਅ ਜਾ ਵੜਦੀ ਹੈ। ਬਾਕੀ ਉਚਾਈ ਤੋਂ ਹੁੰਦੀ ਹੈ ਤੇ ਉਹਦੇ ਗੋਭੇ 'ਚ ਵੀ ਪੈ ਜਾਂਦੀ ਹੈ ਨਾ ਸਪਰੇਅ, ਉਹਦੇ ਨਾਲ ਵਧੀਆ ਰਿਜ਼ਲਟ ਮਿਲਦਾ।
ਮੱਕੀ ਨੂੰ ਤਾਂ ਵਧੀਆ ਤੇ ਇਉਂ ਵੀ ਡਰੰਮੀਆਂ ਜਾਂ ਜਿਹੜੇ ਬੂਮ ਸਪਰੇਅ ਸਭ ਕੁਛ ਵਧੀਆ, ਪਰ ਇਹ ਆਪਦੇ ਤਰੀਕੇ ਜਿੱਥੇ ਆਪਾਂ ਸੌਖੇ ਤਰੀਕੇ ਨਾਲ ਮਤਲਬ ਸਪਰੇਅ ਕਰ ਸਕਦੇ ਹਾਂ, ਅਤੇ ਜਿੱਥੇ ਜਿਵੇਂ ਮੱਕੀ ਹੋ ਗਈ ਜਾਂ ਹੋਰ ਆਪਣੀਆਂ ਇਹੋ ਜਿਹੀਆਂ ਫਸਲਾਂ ਹੈਗੀਆਂ ਜਿਵੇਂ ਗੰਨਾ ਹੋ ਗਿਆ, ਜਿੱਥੇ ਕਰਨੀ ਸਪਰੇਅ ਔਖੀ ਹੋ ਜਾਂਦੀ ਹੈ, ਫਸਲ ਟੁੱਟਦੀ ਵੀ ਹੈ ਅਤੇ ਕਰਨੀ ਵੀ ਔਖੀ, ਅਤੇ ਗੋਭੇ ਤੀਕਰ ਦਵਾਈ ਨਹੀਂ ਪਹੁੰਚਦੀ, ਇਹਦੇ ਨਾਲ ਕਰਨੀ ਬਹੁਤ ਸੌਖੀ ਹੈ। ਆਮ ਤਾਂ ਆਪਾਂ ਡਰੰਮੀ ਨਾਲ ਵੀ ਜਾਂ ਬੂਮ ਨਾਲ ਵੀ ਸਪਰੇਅ ਕਰੀ ਜਾਂਦੇ ਹਾਂ, ਪਰ ਉਹ ਜਿੱਥੇ ਕਿਤੇ ਆਪਾਂ ਲਾਚਾਰ ਜਿਹੇ ਹੋ ਜਾਂਦੇ ਹਾਂ, ਜਿੱਥੇ ਸਪਰੇਅ ਨਹੀਂ ਹੁੰਦੀ ਉੱਥੇ ਇਹਦੇ ਨਾਲ ਕਰ ਸਕਦੇ ਹਾਂ, ਸੌਖਾ ਤਰੀਕਾ ਹੈ। ਹੋਰ ਵੀ ਆਪਾਂ ਫਸਲ ਆਪਾਂ ਕਿਸੇ ਦੇ ਵਿੱਚ ਸਪਰੇਅ ਨੂੰ ਬੜੇ ਆਰਾਮ ਨਾਲ ਕਰ ਸਕਦੇ ਹਾਂ। ਹਾਂ, ਬਹੁਤ ਵਧੀਆ, ਕਿਉਂਕਿ ਇਹਨੇ ਉੱਤੋਂ ਫੁਹਾਰਾ ਜਿਹੜਾ ਹੈਗਾ ਪੈਣਾ, ਬਾਕੀ ਉਹਦੇ ਜਿਹੜੇ ਪੱਖਿਆਂ ਦੀ ਹਵਾ ਬਹੁਤ ਹੈ। ਜਦੋਂ ਫਸਲ ਨੂੰ ਹਿਲਦੀ ਆ, ਲਹਿਰਾਉਂਦੀ ਜਿਵੇਂ ਆਪਾਂ ਕਹਿੰਦੇ ਹਾਂ, ਸਾਰੇ ਮਤਲਬ ਪੂਰੇ ਉਹ ਜਦੋਂ ਹਿਲਦੀ ਉਹਦੇ ਥਾਂ ਥਾਂ 'ਤੇ ਇੱਕ ਸਪਰੇਅ ਪੈਂਦੀ। ਹਾਂ, ਜਦੋਂ ਆਪਾਂ ਸਪਰੇਅ ਕਰਦੇ ਬੂਟਾ ਖੜ੍ਹਾ ਹੁੰਦਾ, ਪਰ ਜਦੋਂ ਇਹ ਬੂਟੇ 'ਤੇ ਨਾ ਹੁੰਦਾ ਪੂਰੀ ਇਹਨੂੰ ਹਵਾ ਨਾਲ ਹਿਲਾਉਂਦਾ ਜਾਂਦਾ ਅਤੇ ਪੂਰੀ ਮਤਲਬ ਬੂਟਾ ਭਿੱਜ ਜਾਂਦਾ ਦਵਾਈ ਨਾਲ। ਜਿਵੇਂ ਗਰਮੀ ਦੇ ਸਵੇਰੇ ਸ਼ਾਮ ਆਪਾਂ ਕਰ ਸਕਦੇ ਹਾਂ, ਬਾਕੀ ਤਾਂ ਮੌਸਮ ਦੇ ਹਿਸਾਬ ਨਾਲ ਆਪਾਂ ਕਦੋਂ ਵੀ ਕਰ ਸਕਦੇ ਹਾਂ, ਸਿਆਲ 'ਚ ਠੰਡ ਤੱਕ ਤਾਂ ਕਿਸੇ ਵੀ ਵਕਤ ਕਰ ਸਕਦੇ ਆਪਾਂ, ਪਰ ਗਰਮੀ ਦੇ ਹਿਸਾਬ ਨਾਲ ਆਪਾਂ ਥੋੜ੍ਹਾ ਜਿਹਾ ਹੁੰਦਾ ਵੀ ਸਵੇਰੇ ਸ਼ਾਮ ਵਧੀਆ।
ਇਹ ਕਿਹੜੀ ਸਕੀਮ?
ਹਾਂ, ਇਹ ਮਤਲਬ ਆਪਣੀ ਜਿਹੜੀ ਭਾਰਤ ਸਰਕਾਰ ਦੀ ਆਪਣੀ ਜਿਹੜੀ ਹੈਗੀ ਸਕੀਮ ਦਿੱਤੀ ਸੀ ਸੈਂਟਰ ਸਰਕਾਰ ਵੱਲੋਂ, ਉਹਦੇ ਤਹਿਤ ਹੈਗੀਆਂ ਅਤੇ ਐਫਕੋ ਕੰਪਨੀ ਦੇ ਨਾਲ ਕੰਪਨੀ ਦੇ ਦਿੱਤੇ ਵੀ ਹੈ।